ਮਾਰਿਆ ਕਰਨਗੇ। ਕਹਿੰਦੇ ਫਿਰ ਇਸ ਤਰ੍ਹਾਂ ਦਾ ਜਦੋਂ ਸਮਾਂ ਆ ਜਾਏਗਾ, ਫਿਰ ਕਹਿੰਦੇ ਵੀ ਇੱਕ ਸਾਧੂ ਆਪਣੇ ਘਰ ਦੇ ਵਿੱਚ ਥੱਲੇ ਅੰਡਰਗਰਾਉਂਡ ਜਿਵੇਂ ਹੁੰਦਾ ਭੌਰੇ ਟਾਈਪ ਕਮਰਾ, ਉਹਦੇ 'ਚ ਬਹਿ ਕੇ ਪਰਮੇਸ਼ਰ ਦੀ ਭਗਤੀ ਕਰੇਗਾ। ਉਹਦੀ ਘਰ ਵਾਲੀ ਕਹੇਗੀ ਇਹ ਬੰਦ ਕਰ, ਕਿਉਂਕਿ ਘਰ ਵਾਲੀ ਪਰਮੇਸ਼ਰ ਨੂੰ ਮੰਨਦੀ ਨਹੀਂ ਹੋਣੀ। ਅੱਜ ਕੱਲ੍ਹ ਵੀ ਇਦਾਂ ਹੀ ਹੈ। ਆਖੋ ਸ੍ਰੀ ਵਾਹਿਗੁਰੂ। ਘਰ 'ਚ ਚਾਰ ਜੀ ਨੇ, ਚਾਰ ਮੱਤ ਨੇ। ਘਰ ਵਾਲੀ ਦਾ ਹੋਰ ਮੱਤ ਹੈ, ਘਰ ਵਾਲੇ ਦਾ ਹੋਰ ਹੈ, ਬੱਚੀ ਦਾ ਹੋਰ ਹੈ, ਬੇਟੇ ਦਾ ਹੋਰ ਹੈ। ਉਹ ਕਿਸੇ ਮੰਦਰ ਜਾਂਦਾ, ਉਹ ਕਿਸੇ ਪੀਰ ਤੇ ਜਾਂਦੀ ਹੈ, ਉਹ ਕਿਸੇ ਹੋਰ ਪਾਸੇ ਮੱਥਾ ਟੇਕਦਾ। ਇੱਕ ਧਰਮ ਨਹੀਂ ਰਹਿ ਗਿਆ, ਇੱਕ ਵਿਚਾਰ ਨਹੀਂ ਰਹਿ ਗਈ। ਫਿਰ ਕਹਿੰਦੇ ਉਹ ਘਰ ਵਾਲੀ ਕਹੇਗੀ ਵੀ ਇਹ ਮੇਰਾ ਘਰ ਵਾਲਾ ਜਿਹੜਾ ਨਾ ਹਟਦਾ ਨਹੀਂ ਪੂਜਾ ਕਰਨ ਤੋਂ, ਪਾਠ ਕਰਨ ਤੋਂ। ਪਹਿਲਾਂ ਤਾਂ ਉੱਦਾਂ ਸਮਝਾਏਗੀ, ਫਿਰ ਰੌਲਾ ਪਾਏਗੀ, ਲੜੇਗੀ। ਜਦੋਂ ਪੂਜਾ ਤੋਂ ਨਹੀਂ ਹਟੇਗਾ, ਉਹ ਰਾਜੇ ਕੋਲ ਜਾ ਕੇ ਸ਼ਿਕਾਇਤ ਕਰੇਗੀ ਸਰਕਾਰ ਕੋਲ ਵੀ ਇਹ ਮੇਰਾ ਘਰ ਵਾਲਾ, ਮੇਰੇ ਘਰ ਚੱਲ ਕੇ ਦੇਖ ਲਓ, ਥੱਲੇ ਬਹਿ ਕੇ ਪਾਠ ਕਰਦਾ। ਰਾਜਾ ਆਵੇਗਾ ਉਹਨੂੰ ਫੜਨ ਵਾਸਤੇ। ਜਦੋਂ ਰਾਜਾ ਆਵੇਗਾ ਤੇ ਉਹਨੂੰ ਕਹੇਗਾ ਵੀ ਬੰਦ ਕਰ, ਉਹ ਨਹੀਂ ਕਰੇਗਾ ਤੇ ਉਹ ਤਲਵਾਰ ਮਾਰਨ ਲੱਗੇਗਾ। ਤਬ ਭਈ ਸ਼ੂਕ ਭੌਰੇ ਮਝਾਰ, ਉਸ ਭੌਰੇ ਦੇ ਅੰਦਰ ਸ਼ੂਕ, ਕਲਕੀ ਦਾ ਮਤਲਬ ਕੀ ਹੈ? ਕਿਲਕਾਰੀ ਮਾਰੇਗਾ। ਨਿਹਕਲੰਕ ਬਜੀ ਡੰਕ ਚੜੂ ਦਲ ਰਵਿੰਦ ਜੀ। ਉਹ ਬੜੀ ਭਿਆਨਕ ਕਿਲਕਾਰੀ ਮਾਰੇਗਾ। ਜਦੋਂ ਕਿਲਕਾਰੀ ਮਾਰੇਗਾ, ਉਹਦੇ ਨਾਲ ਤਿੰਨੇ ਲੋਕ ਖੰਡ ਬ੍ਰਹਮੰਡ ਜਿਹੜੇ ਹੈ ਉਹ ਕੰਬ ਜਾਣਗੇ ਤੇ ਉਹ ਤਲਵਾਰ ਨਾਲ ਰਾਜੇ ਦਾ ਸਿਰ ਲਾਹ ਦੇਵੇਗਾ। ਉਹ ਫਿਰ ਨਿਹਕਲੰਕ ਘੋੜੇ ਤੇ ਚੜ੍ਹ ਕੇ ਫਿਰ ਤ੍ਰੈ ਸੈ ਹੱਥ ਉਤੰਗੀ ਖੰਡਾ ਧੂਇਆ। ਦਸਮ ਪਾਤਸ਼ਾਹ ਦੀ ਬਾਣੀ। ਹੱਥ ਕਹਿੰਦੇ ਆ ਇੱਥੋਂ ਲੈ ਕੇ ਆ ਉਂਗਲ ਦਾ ਜਿਹੜਾ ਸਿਖਰ ਹੈ, ਯਾਨੀ ਡੇਢ ਫੁੱਟ ਦਾ ਇੱਕ ਹੱਥ ਹੁੰਦਾ, ਤਾਂ ਸਾਢੇ ਚਾਰ ਸੌ ਹੱਥ ਦਾ ਖੰਡਾ ਹੋਵੇਗਾ। ਹੁਣ ਇਹਦੇ ਵਿੱਚ ਮੈਂ ਤਾਂ ਇਦਾਂ ਵੀ ਸਮਝ ਸਕਦਾ, ਖਿਆਲ ਹੈ ਵੀ ਆ ਜਿਹੜਾ ਐਟਮ ਬੰਬ ਹੈ ਇਹ ਕੀ ਹੈ? ਇਹ ਵੀ ਤਾਂ ਲੰਮਾ ਖੰਡਾ ਹੀ ਹੈ। ਤੋਪਾਂ ਦੇ ਬੰਬ ਜਿਹੜੇ ਨੇ ਇਹ ਕੀ ਹੈ? ਖੰਡਾ ਹੀ ਹੈ। ਜਿਹੜਾ ਕਰੋਨਾ ਵਰਗਾ ਖੰਡਾ, ਕੀ ਪਤਾ ਕਿੱਦਾਂ ਦਾ ਖੰਡਾ ਬਣਾ ਲਵੇ। ਦਸਮ ਪਾਤਸ਼ਾਹ ਨੇ ਰੋਗ ਅਸਤਰ ਵੀ ਲਿਖਿਆ ਨਾ ਵੀ ਜਿਹੜਾ ਰੋਗ ਅਸਤਰ ਹੈ ਉਹ ਰੋਗ ਚੱਲੇਗਾ, ਉਹਦੇ ਚੋਂ ਬਿਮਾਰੀਆਂ ਨਿਕਲਣਗੀਆਂ, ਰੋਗ ਨਿਕਲਣਗੇ, ਉਹ ਰੋਗ ਜਿਹੜੇ ਨੇ ਲੋਕਾਂ ਨੂੰ ਜਾ ਕੇ ਖਤਮ ਕਰ ਦੇ। ਜਿਹੜਾ ਬਾਬਾ ਜੀ ਬਚਨ ਕਰ ਗਏ ਨੇ, ਇਹ ਵੀ ਇੱਥੇ ਸੱਪਾਂ ਵਾਲਾ ਵੀ ਬਚਨ ਹੈ ਵੀ ਇੱਥੇ ਛਿਆਨਵੇਂ ਕਰੋੜ ਹੀ ਉਹ ਫੌਜ, ਗੁਪਤ ਫੌਜ ਪ੍ਰਗਟ ਹੋਏਗੀ।
ਅਕਾਲ ਪੁਰਖ ਦੇ ਰੰਗ ਨੇ, ਕਿਹੜੇ ਰੂਪ 'ਚ ਕੀ ਕਰੇਗਾ। ਮਹਾਰਾਜ ਕਹਿੰਦੇ ਐਸਾ ਜਦੋਂ ਵਰਤਾਰਾ ਹੋਵੇਗਾ, ਪਾਪ ਸਮੂਹ ਵਿਨਾਸ਼ਨ ਕੋ ਕਲਕੀ ਅਵਤਾਰ ਕਹਾਵੇਂਗੇ। ਸਾਰੇ ਪਾਪਾਂ ਨੂੰ ਨਾਸ ਕਰਨ ਲਈ ਕਲਕੀ ਅਵਤਾਰ ਕਹਾਵੇਂਗੇ। ਤੁਰਕਛ, ਤੁਰਕ ਦੇਸ਼ ਦਾ, ਤੁਰਕਿਸਤਾਨ ਦਾ ਘੋੜਾ, ਸਪੱਛ ਬੜੋ, ਖੰਭਾਂ ਵਾਲਾ, ਜਿਹੜਾ ਉੱਡਦਾ ਹੋਵੇਗਾ। ਹੁਣ ਕੀ ਪਤਾ ਉਹ ਇਹਨਾਂ ਜਹਾਜ਼ਾਂ ਵੱਲ ਇਸ਼ਾਰਾ ਹੈ ਕਿ ਇਸ ਤੋਂ ਵੀ ਤੇਜ਼ ਬਣਨੇ ਨੇ, ਇਹ ਕੋਈ ਪਤਾ ਨਹੀਂ। ਕਹਿੰਦੇ ਉੱਡਣ ਵਾਲੇ ਘੋੜੇ ਹੋਣੇ ਨੇ। ਅਕਾਲ ਪੁਰਖ ਦੀ ਖੇਡ ਹੈ, ਆਪਾਂ ਨਹੀਂ ਜਾਣਦੇ ਕਿੱਦਾਂ ਦਾ ਹੋਏਗਾ, ਪਰ ਇਹ ਵੀ ਤਾਂ ਉਹਦੀ ਖੇਡ ਹੀ ਹੈ। ਜਿਹੜੇ ਜਹਾਜ਼ ਫਿਰਦੇ ਨੇ, ਜੰਗੀ ਜਹਾਜ਼ ਨੇ, ਕੀ ਨੇ, ਐਟਮ ਨੇ, ਉਹ ਕੀ ਖੰਡਾ ਚਲਾਏਗਾ, ਤਬਾਹੀ ਦਾ ਮੰਜ਼ਰ ਹੋਵੇਗਾ। ਤੁਰਕਛ ਤੁਰੰਗ ਸਪੱਛ ਬੜੋ, ਕਰ ਕਾਢ ਕਿਰਪਾਨ ਕੰਪਾਵੇਂਗੇ। ਹੱਥ ਵਿੱਚ ਤਲਵਾਰ ਹੋਵੇਗੀ, ਧਰਤੀ ਉਹਦੇ ਤੋਂ ਅਸਮਾਨ ਥਰ ਥਰ ਕੰਬੇਗਾ ਉਹਦੇ ਨਾਲ। ਉਹ ਦੱਸੇਗਾ ਫਿਰ ਵੀ ਮੈਂ ਹਾਂ, ਤੁਸੀਂ ਮੈਨੂੰ ਭੁੱਲ ਗਏ ਸੀ। ਕਰ ਕਾਢ ਕਿਰਪਾਨ ਕੰਪਾਵੇਂਗੇ, ਨਿਕਸੇ ਜਿਮ ਕੇਹਰ ਪਰਬਤ ਤੇ, ਜਿਵੇਂ ਆਪਣੀ ਗੁਫਾ ਚੋਂ ਸ਼ੇਰ ਨਿਕਲਦਾ ਨਾ ਆਪਣੇ ਸਿਰ ਦੇ ਕੇਸਾਂ ਨੂੰ ਛੰਡ ਕੇ, ਨਿਕਸੇ ਜਿਮ ਕੇਹਰ ਪਰਬਤ ਤੇ ਤਸ ਸੋਭ ਦਿਵਾਲਿਆ ਪਾਵੇ। ਦਿਵਾਲਿਆ ਕਹਿੰਦੇ ਨੇ ਮੰਦਰ ਨੂੰ, ਸ੍ਰੀ ਹਰਿਮੰਦਰ ਸਾਹਿਬ ਜੀ। ਪਰਮੇਸ਼ਰ ਦੇ ਦਰਬਾਰ ਐਸੀ ਸੋਭਾ ਪਾਣਗੇ, ਭਲ ਭਾਗ ਪਿਆਏ ਸੰਭਲ ਕੇ ਹਰ ਜੂ ਹਰ ਮੰਦਰ ਆਵੇਂਗੇ। ਉਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਵੀ ਆ ਕੇ ਦਰਸ਼ਨ ਕਰਨੇ ਮਹਾਰਾਜ ਨੇ। ਸੋ ਸਾਧ ਸੰਗਤ ਜੀ, ਉਹ ਬਚਨ ਇੱਥੇ ਹੋਏ। ਕੋਈ ਹੁਣ ਪੁੱਛੇ ਵੀ ਇਹ ਇਹਦਾ ਪ੍ਰਮਾਣ ਕੀ ਹੈ? ਆਖੋ ਸ੍ਰੀ ਵਾਹਿਗੁਰੂ। ਹਰ ਚੀਜ਼ ਦਾ ਪ੍ਰਮਾਣ ਪੁੱਛਦੇ ਨੇ ਲੋਕ, ਕੀ ਹੈ ਜੀ ਤੁਹਾਡੇ ਕੋਲ ਪ੍ਰਮਾਣ ਕੀ ਹੈ, ਐਗਜ਼ਾਮਪਲ ਦਿਓ, ਕੋਈ ਸਿੱਧ ਕਰੋ। ਤੋ ਇੱਥੇ ਭਾਈ ਰਤਨ ਸਿੰਘ ਜੀ ਭੰਗੂ ਜੀ ਪੰਥ ਪ੍ਰਕਾਸ਼ ਵਿੱਚ ਲਿਖਦੇ ਨੇ, ਉਹ ਕਹਿੰਦੇ ਸਿਮਰਤ ਵੇਦ ਪੁਰਾਣ ਸਭ, ਜਿੰਨੇ ਗ੍ਰੰਥ ਜਿੰਨੀਆਂ ਪੋਥੀਆਂ ਨੇ, ਇਹ ਕੰਚਨ ਕੇ ਚੇਰ, ਕੰਚਨ ਕਹਿੰਦੇ ਨੇ ਸੋਨੇ ਨੂੰ, ਇਹ ਸਭ ਪੈਸੇ ਦੇ ਥੱਲੇ, ਪੈਸੇ ਦੇ ਗੁਲਾਮ ਨੇ, ਚੇਲੇ ਨੇ, ਜਿੰਨੇ ਵੀ ਗ੍ਰੰਥ ਨੇ। ਕਿਵੇਂ? ਗ੍ਰੰਥ ਦੇ ਵਾਸਤੇ ਕਾਗਜ਼ ਚਾਹੀਦਾ, ਸਿਆਹੀ ਚਾਹੀਦੀ ਹੈ, ਪ੍ਰਿੰਟਿੰਗ ਪ੍ਰੈਸ ਚਾਹੀਦੀ ਹੈ, ਜਿਲਦ ਬੰਨ੍ਹਣ ਵਾਲਾ ਚਾਹੀਦਾ, ਪੈਸਾ ਚਾਹੀਦਾ ਕਿ ਨਹੀਂ ਚਾਹੀਦਾ? ਪੈਸੇ ਨਾਲ ਹੀ ਖਰੀਦਦਾ ਕੋਈ ਗ੍ਰੰਥ? ਕਹਿੰਦੇ ਇਹ ਕੰਚਨ ਕੇ ਚੇਰ, ਇਹ ਸੋਨੇ ਦੇ ਗੁਲਾਮ ਨੇ, ਪਰ ਅਨੁਭਵ ਪਾਰਸ ਕੀ ਕਣੀ, ਆਖੋ ਸ੍ਰੀ ਵਾਹਿਗੁਰੂ। ਅਨੁਭਵ ਜਿਹੜਾ ਫੀਲ ਕਰਨਾ, ਮਹਿਸੂਸ ਕਰਨਾ, ਉਹ ਪਾਰਸ ਦੀ ਕਣੀ ਹੈ।
ਪਾਰਸ ਇੱਕ ਐਸਾ ਪੱਥਰ ਹੁੰਦਾ ਜਿਹੜਾ ਲੋਹੇ ਨੂੰ, ਤਾਂਬੇ ਨੂੰ, ਜਿਸਤ ਨੂੰ ਸੋਨਾ ਬਣਾ ਦਿੰਦਾ ਛੂਹ ਕੇ। ਜਿਹੜਾ ਅਨੁਭਵ ਹੈ ਕਿਸੇ ਮਹਾਂਪੁਰਸ਼ ਦਾ, ਉਹ ਪਾਰਸ ਦੀ ਕਣੀ ਹੈ। ਕੰਚਨ ਕਰੈ ਸੁਮੇਰ, ਉਹ ਤਾਂ ਸੁਮੇਰ ਪਰਬਤ ਨੂੰ ਸੋਨਾ ਬਣਾ ਸਕਦਾ, ਪਹਾੜ ਜਿੰਨਾ ਸੋਨਾ ਹੋ ਜਾਵੇ। ਕਹਿੰਦੇ ਇਸੇ ਤਰ੍ਹਾਂ ਜਿਹੜਾ ਇਹ ਬਚਨ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅਨੁਭਵ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹਨਾਂ ਦੇ ਅਨੁਭਵ ਦੇ ਵਿੱਚ ਆਇਆ ਹੈ, ਉਹਨਾਂ ਨੇ ਦੇਖਿਆ ਹੈ ਅੱਗੇ ਕੀ ਹੋਣਾ। ਮੈਂ ਤੂੰ ਨਹੀਂ ਦੇਖਿਆ, ਅਸੀਂ ਨਹੀਂ ਦੇਖਿਆ। ਕਿਉਂ? ਸਾਡੀ ਸਾਡਾ ਓਨਾ ਡੂੰਘਾ ਅਨੁਭਵ ਨਹੀਂ ਹੈ। ਅਨੁਭਵ ਜਿੰਨਾ ਡੂੰਘਾ ਹੋਏਗਾ ਓਨੀ ਸਮਝ ਆਏਗੀ। ਦਸਮ ਪਾਤਸ਼ਾਹ ਜਿੰਨਾ ਸਾਡਾ ਅਨੁਭਵ ਨਹੀਂ ਹੈ, ਇਸ ਕਰਕੇ ਸਾਨੂੰ ਸ਼ੰਕਾ ਹੁੰਦਾ ਜੀ ਕਦੋਂ ਟਾਈਮ ਆਏਗਾ, ਕਿਵੇਂ ਹੋਏਗਾ, ਇੱਦਾਂ ਕਿਵੇਂ ਹੋ ਸਕਦਾ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਦੇ ਅਨੁਭਵ ਤੇ ਸੁਣਿਆ, ਮੰਨਿਆ, ਮਨ ਕੀਤਾ। ਸੁਣ ਲਓ, ਸਤਿਗੁਰਾਂ ਦੇ ਬਚਨ ਮੰਨ ਲਓ।